ਜਿਨ੍ਹਾਂ ਸਿੱਖਾਂ ਦੇ ਖਿਲਾਫ ਤੇ ਖਾਸ ਕਰਕੇ ਜੱਟਾਂ ਦੇ ਖਿਲਾਫ ਝੂਠਾ ਪ੍ਰਚਾਰ ਕਰਨਾ ਹੁੰਦਾ, ਉਹ ਇੰਨੀ ਗੱਲ ਕਹਿ ਕੇ ਗੱਲ ਨਿਬੇੜ ਦਿੰਦੇ ਆ ਵੀ ਜੱਟਾਂ ਨੇ ਸਿੱਖੀ ਦਾ ਠੇਕਾ ਚੁੱਕਿਆ ਵਾ, ਜੱਟ ਠੇਕੇਦਾਰ ਬਣੇ ਆ ਸਿੱਖੀ ਦੇ ਤੇ ਇਹ ਕਿਸੇ ਦੂਜੇ ਬੰਦੇ ਨੂੰ ਅੱਗੇ ਨਹੀਂ ਆਉਣ ਦਿੰਦੇ, ਸੋ ਜੱਟਵਾਦ ਕਰਕੇ ਸਿੱਖੀ ਦਾ ਨੁਕਸਾਨ ਹੋ ਰਿਹਾ ਤੇ ਸਿੱਖ ਈਸਾਈ ਬਣ ਰਹੇ ਨੇ। ਦੂਜੀ ਗੱਲ ਕਹਿ ਦਿੰਦੇ ਆ ਵੀ ਸਿੱਖਾਂ ਵਿਚਲਾ ਦਲਿਤ ਭਾਈਚਾਰਾ ਇਸੇ ਜੱਟਵਾਦ ਕਰਕੇ ਸਿੱਖੀ ਛੱਡ ਕੇ ਈਸਾਈ ਬਣਦਾ। ਚਲੋ ਇੱਕ ਮਿੰਟ ਲਈ ਮੰਨ ਲਈਏ ਵੀ ਇਹ ਗੱਲ ਸਹੀ ਆ, ਫਿਰ ਜਿਹੜੇ ਦਲਿਤ ਜੱਟਾਂ ਤੋਂ ਦੁਖੀ ਹੋ ਕੇ ਸਿੱਖੀ ਛੱਡ ਕੇ ਈਸਾਈ ਬਣਦੇ ਨੇ ਜਾਂ ਫਿਰ ਕਿਸੇ ਡੇਰੇ ਤੇ ਚਲੇ ਜਾਂਦੇ ਨੇ, ਉਹ ਜਾਂਦੇ ਤਾਂ ਫਿਰ ਜੱਟਾਂ ਦੀ ਸ਼ਰਨ ਦੇ ਵਿੱਚ ਹੀ ਆ, ਕਿਉਂਕਿ ਤਕਰੀਬਨ ਸਾਰੇ ਡੇਰਿਆਂ ਦੇ ਮੁਖੀ ਤੇ ਈਸਾਈਆਂ ਦੇ ਬਹੁਤੇ ਪਾਸਟਰ ਵੀ ਜੱਟ ਨੇ। ਫਿਰ ਜੱਟਾਂ ਤੋਂ ਦੁਖੀ ਹੋਇਆ ਬੰਦਾ ਜੱਟਾਂ ਦੀ ਕਹੀ ਜਾਂਦੀ ਸਿੱਖੀ ਛੱਡ ਕੇ ਫਿਰ ਜੱਟਾਂ ਦੀ ਲੀਡਰਸ਼ਿਪ 'ਚ ਕਿਉਂ ਜਾ ਰਿਹਾ? ਬਿਆਸ ਵਾਲਾ ਬਾਬਾ ਰਾਧਾ ਸੁਆਮੀ ਜਿਹੜਾ ਗੁਰਿੰਦਰ ਸਿੰਘ ਢਿੱਲੋਂ, ਉਹ ਜੱਟ ਆ। ਝੂਠੇ ਸੌਦੇ ਵਾਲਾ ਸਰਸੇ ਵਾਲਾ ਸਾਧ ਗੁਰਮੀਤ, ਉਹ ਜੱਟ ਆ। ਪਾਸਟਰ ਹਰਪ੍ਰੀਤ ਦਿਓਲ ਜੱਟ ਆ। ਇੱਦਾਂ ਕਈ ਸਿੱਧੂ, ਸੰਧੂ, ਰੰਧਾਵੇ, ਢਿੱਲੋਂ ਤੇ ਹੋਰ ਗੋਤਾਂ ਦੇ ਜੱਟ ਵੀ ਪਾਸਟਰ ਬਣੇ ਨੇ। ਤੇ ਸਿਰਫ ਜੱਟ ਹੀ ਨਹੀਂ, ਖੱਤਰੀ ਤੇ ਬਾਹਮਣ ਵੀ ਈਸਾਈ ਪਾਸਟਰ ਹੈਗੇ ਨੇ, ਜਿਨ੍ਹਾਂ 'ਚ ਅੰਕੁਰ ਨਰੂਲਾ ਪੰਜਾਬ ਦਾ ਇੱਕ ਮਸ਼ਹੂਰ ਪਾਸਟਰ ਆ ਜੋ ਖੱਤਰੀ ਆ। ਸੋ ਸਿੱਖਾਂ ਨੂੰ ਤੇ ਜੱਟਾਂ ਨੂੰ ਦੋਸ਼ ਦੇਣ ਵਾਲੇ ਇਹ ਜ਼ਰੂਰ ਦੱਸਣ ਕਿ ਜੇ ਸਿੱਖੀ 'ਚ ਜਾਤ ਪਾਤ ਕਰਕੇ ਲੋਕ ਈਸਾਈ ਬਣਦੇ ਨੇ, ਫਿਰ ਉਹ ਜਿਸ ਜਾਤ ਪਾਤ ਕਰਕੇ ਸਿੱਖੀ ਛੱਡ ਕੇ ਜਾਂਦੇ ਨੇ, ਉਹ ਜਾਤ ਤੇ ਫਿਰ ਈਸਾਈਆਂ 'ਚ ਵੀ ਹੈਗੀ ਆ, ਉਹ ਉੱਦਾਂ ਹੀ ਰਹਿੰਦੀ ਆ ਉੱਥੇ ਜਾ ਕੇ ਵੀ। ਫਿਰ ਜਾਤ ਤੇ ਕੋਈ ਕਾਰਨ ਨਾ ਹੋਇਆ ਕਿ ਕਿਸੇ ਦੇ ਸਿੱਖੀ ਛੱਡਣ ਦਾ।